ਆਵਾਜ਼ ਆਈ ਰੇਲ ਦੀ ਆਵਾਜ਼ ਆਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਬਿੱਲ ਵਾਲਿਆਂ ਨੇ ਵੀ ਕੱਲ੍ਹ ਕਰਤਾ ਲਾਂ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕੇ ਆ ਸਾਡੀਆਂ ਲਗਭਗ ਸਾਰੀਆਂ ਛੜਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਆ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋਤਿਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਅਪੀਲ ਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਨ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲੈ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ ਮੇਨ ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉੱਥੇ ਜਾਮ ਹੋਊਗਾ ਇੱਕ ਰਹੀਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਗਾ ਐਸੀ ਸ਼ਰਤ ਕਰੇ ਜੇ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜ਼ਾ ਛਿੱਦਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਗਾ ਜੇ ਉਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਗਾ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵਾਲੋ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲਪਲਾ ਜਾਵਾ ਉਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਅ ਬਜ਼ੁਰਗ ਆਪਣਾ ਲਈ ਜਹਾਂਗੀਰ ਉਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉਥੇ ਪਿੰਡ ਪੰਦੇੜ ਕਲਾ ਲਾ ਕੇ ਸੜਕ ਤੇ ਰੇਲ ਵੀ ਜਾਮ ਹੋਊਗੀ ਉਸੇ ਜਾਮ ਕਰਾਂਗੇ ਇਹ ਤੋਂ ਬਾਅਦ ਜਿਹੜੀ ਰਮਦਾਸ ਵਾਲੀ ਆ ਉਹ ਗੱਗੋਮਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ ਜਮਿਆਰੀ ਚ ਵੀ ਜਾਮ ਹੋਊ ਅਜਨਾਲਾ 메ਨ ਚੌਕ ਜਾਮ ਰਹੂਗਾ ਇਹ ਤੋਂ ਗਾਂ ਆਜੋ ਇੱਧਰ ਰਾਮ ਤੀਰ ਰਾਮ ਤੀਰ ਤੇ ਵਿੱਚ 메ਨ ਜਾਮ ਹੋਊਗਾ ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ ਇਹ ਗੁਰੂ ਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤੇਗੜ ਚਨਾਲਾ ਰੋਡ ਉੱਥੇ ਵੀ ਜਾਮ ਲੱਗੂਗਾ ਇੱਧਰਲੇ ਪਾਸੇ ਜਿਹੜੀ ਤਰਨਤਾਰ ਨੂੰ 메ਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ ਨੇਕਾ ਕਹਿ ਲਓ ਵੀ ਮੈਂ ਗਿਣ ਕੇ ਬਾਅਦ ਚ ਦੱਸ ਦੂੰਗਾ ਵੀ 30 40 ਸੜਕਾਂ ਤੇ ਜਾਮ ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਬਡਾਲਾ ਪਿੰਡਾ ਉਥੇ ਜਾਮ ਹੋਊਗਾ ਅਰੇ ਇਹਦੋਂਗਾ ਹਾਂ ਮਜੀਠਾ ਟੱਪ ਕੇ ਨੰਗਲ ਪਨਵਾ ਉਥੇ ਵੀ ਜਾਮ ਹੋਊਗਾ ਉਹ ਉਹ ਤੋਂ ਮੈਨੂੰ ਲੱਗਦਾ ਇਹਦੋਂਗਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਸੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਡਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਸਤਾ ਇਧਰੋਂ ਕੱਟਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਢਦਾਂਗੇ ਤੋਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾਵਾਂ ਉਹ ਬਹਾਲ ਰਹੂਗੀ ਇਹ ਤੋਂ ਕਹਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵੇਦਕਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਸ ਤਰ੍ਹਾਂ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਹਾ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕੁ ਦਾ ਆਸਬ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਦਾਰ ਤੇ ਖੇਤੀ ਤੇ ਆਧਾਰ ਤੇ ਹਨ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਨੂੰ ਬੰਦ ਕਰਨ ਵਾਸਤੇ ਵੀ ਨਾ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਆ ਵੈਸੇ ਸਾਡੀਆਂ ਟੀਮਾਂ ਕੁੱਟਣਗੇ ਸਹਿਯੋਗ ਕਰਨਗੀਆਂ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋ ਜਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਉਲਝਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋੜੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇ ਤਾਂ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੇ ਹੀ ਕਿਸਾਨ ਆ ਬਾਦ ਚ ਨਹੀਂ ਨਹੀਂ ਉਹ ਗੱਲਾਂ ਕੀਤਾ ਕੁਝ ਨਹੀਂ ਹੁੰਦਾ ਜੀ ਕਹਿ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਖਨੋਰੀ ਬਾਰਡਰ ਹੱਕ ਚ ਉਹਨਾਂ ਦਾ ਚਲੇ ਜਾਣ ਮੈਨੀਆਂ ਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮਐਲਏ ਲੈ ਕੇ ਉਹ ਪੀਓ ਪੀਐਮ ਪੀਓ ਮੂ ਅਫੀਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਦੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਵੀ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਫਾ ਲਓ ਉਨੀ ਹਿੰਦੀ ਆ ਉਹਦੇ ਖਰੀਦ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹੜਾਤਾਂ ਦੇ ਨਾਲ ਭੁਗਤਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ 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 ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਆ ਪੰਜਾਬੀ ਬੜੇ ਪੀਸਫੁਲੀਆਂ ਸ਼ਾਂਤਮਈਆ ਬਾਈਬਲ ਕਲਾਂ ਗੋਲੀ ਕਾਂਡ ਹੋਇਆ ਸਭ ਤੋਂ ਵੱਡਾ ਸਿਕਾ ਉਹ ਆਪਣਾ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਦੇ ਹੁੰਦੇ ਆ ਤੋਂ ਬੜੇ ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤੇ ਕਹਿਣਾ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਬਰਸਨ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦਾ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੇ ਤੇ ਡਾਕਟਰ ਮਨਵੋਲ ਸਿੰਘ ਕੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ ਤੋਂ ਜੁਦਾ ਹੋ ਗਿਆ ਔਰ ਉਹਨਾਂ ਨੇ ਆਪਣੇ ਕਾਰਜ ਕਾਲ ਵਿੱਚ ਚਲੋ ਐਜੇ ਮਨੁੱਖ ਕੋਈ ਵੀ ਬੰਦਾ ਇੱਥੋਂ ਜਾਂਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵੀ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਤੋ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰੂਗਾ ਕੇਂਦਰ ਸਰਕਾਰ ਵੱਲੋਂ ਨਵਾਂ ਖਲੜਾ ਹੈ ਮਾਰਕੀਟ ਕਮੇਟੀਆ ਨੂੰ ਲੈ ਕੇ ਜੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿੱਦਾਂ ਦੇਖਦੇ ਹੋ ਦੋ ਦੋ ਗੱਲਾਂ ਦੇਖੋ ਉਹ ਖਲੜਾ ਤਿੰਨ ਕਾਲੇ ਕਾਨੂੰਨੀ ਹੈ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਉਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਸੀ ਰੱਦ ਕਰਤਾ ਦੋਵੇਂ ਫਾਰਮਾਂ ਨੇ ਵੀ ਭਗਵਾਨਤਮਾਨ ਸਰਕਾਰ ਵਿਧਾਨ ਸਭਾ ਦਾ ਅਜਲਾਸ ਸਦੇ ਉਹ ਖਲੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲਾਂ ਰੱਦ ਕਰ ਚੁੱਕੇ ਆ ਧੰਨਵਾਦ ਜੀ ਮਿਹਰਬਾਨੀ ਕਿੰਨੀਆਂ ਬਿਜ਼ਨਸ ਕੋਰ ਜਿਹੜੀਆਂ ਹੈਗੀਆਂ ਕਿਉਂਕਿ ਕੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀਆਂ ਰੇਲਾਂ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਹਦਾਰੇ ਆ ਤਕਰੀਬਨ ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੇਮ ਦੇ ਵਟਸਐਪ ਤੇ ਘਟੋ ਘਟ 15 20 ਸ਼ਾਇਰਾਂ ਤੋਂ ਉਹਨਾਂ ਦੇ ਪ੍ਰੈਜ਼ੀਡੈਂਟ ਆਏ ਹੋਏ ਆ ਬਹੁਤ ਸਾਰਿਆਂ ਦੇ ਕਿ ਅਸੀਂ ਤੁਹਾਡੇ ਨਾਲ ਠੀਕ ਹੈ ਧੰਨਵਾਦ ਪੂਰੀ ਸ਼ੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਬਿੱਲਰਾਂ ਵਾਲਿਆਂ ਨੇ ਵੀ ਗੱਲ ਕਰਤਾ ਲਣ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭਮਕ ਹੈ ਸਾਡੀਆਂ ਲਗਭਗ ਸਾਰੀਆਂ ਸ਼ੜਕਾਂ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਆ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋਧੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਪੀ ਲਿਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਨ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲਿਆ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ ਮੇਨ ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਮੰਦਰ ਹੋਊਗਾ ਉੱਥੇ ਜਾਮ ਹੋਊਗਾ ਇੱਕ ਰਈਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਗਾ ਐਸੀ ਸ਼ਰਤ ਦੇ ਕੇ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਗਾ ਜੇ ਉਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਗਾ ਖਜ਼ਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲਪਲਾ ਜਾ ਉਹਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੈ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇਰ ਕਲਾ ਲੱਗੇ ਸੜਕ ਤੇ ਰੇਲ ਵੀ ਜਾਮ ਹੋਊਗੀ ਉਸੇ ਜਾਮ ਕਰਾਂਗੇ ਇਹ ਤੋਂ ਬਾਅਦ ਜਿਹੜੀ ਰਮਦਾਸ ਵਾਲੀ ਆ ਗਗੋਮਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ ਚਮਿਆਰੀ ਚ ਵੀ ਜਾਮ ਹੋਊ ਅਜਨਾਲਾ ਮੇਨ ਚੌਕ ਜਾਮ ਰਹੂਗਾ ਇਹ ਤੋਂ ਗਾਂ ਆਜੋ ਇੱਧਰ ਰਾਮਪਤੀ ਰਾਮਪਤੀ ਤੇ ਵਿੱਚ ਮੇਨ ਜਾਮ ਹੋਊਗਾ ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ ਇਹ ਗੁਰੂਕਾਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਤਿਹਗੜ ਚਨਾਲਾ ਰੋਡ ਉੱਥੇ ਵੀ ਜਾਮ ਲੱਗੂਗਾ ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਆ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਗਾ ਇਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਜੱਬਾ ਪਿੰਡ ਲੱਗੇ ਜਮ ਹੋਊਗਾ ਇਧਰੋਂ ਚਭਾਲ ਰੋਡ ਤੇ ਵੀ ਜਮ ਹੋਊਗਾ ਤਾਂ ਲਗਭਗ ਮੈਂ अनेका ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਚ ਦੱਸ ਦੂੰਗਾ ਵੀ 30 40 ਸੜਕਾਂ ਤੇ ਜਮ ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲਾ ਪੋਮਾ ਵਡਾਲਾ ਪਿੰਡ ਆ ਉਥੇ ਜਮ ਹੋਊਗਾ ਅਰੇ ਇਹਦੋਂਗਾ ਹਾਂ ਮਜੀਠਾ ਟੱਪ ਕੇ ਨੰਗਲ ਪਨੂਆ ਉਥੇ ਵੀ ਜਮ ਹੋਊਗਾ ਉਹ ਉਹ ਤੋਂ ਮੈਨੂੰ ਲੱਗਦਾ ਇਹਦੋਂਗਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਮ ਹੋਊਗਾ ਲਗਭਗ 30 40 ਛੜਕੀ ਜਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਟਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਾਸਤਾਂ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਟ ਦਾਂਗੇ ਤਾਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਕਹਾ ਜਿਹੜਾ ਕੋ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਡਕਾਂਗੇ ਜਿਹੜੇ 에ਅਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਿਆ ਕਿਸੇ ਮੁੰਡੇ ਨੂੰ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਵਗੈਰਾ ਹੈਗੀ ਆ ਜਾਂ ਬਲ ਤਾਂ ਉਧਰ ਵਿਦਿਅਕ ਅਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹੁੰਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਆ ਜਿਹਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਆ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਾਹਡੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣੋਂ ਰੈਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀਸ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕਿਤਾਸ ਵੀ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਦਾਰ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਨੂੰ ਬੰਦ ਕਰਨ ਵਾਸਤੇ ਵੀ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣਗੇ ਸਹਿਯੋਗ ਕਰਨਗੀਆਂ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋਸੀ ਕਰ ਰਹੇ ਹਨ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਡੁੱਲਝਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੀ ਕਿਸਾਨ ਆ ਬਾਦ ਨਹੀ ਨਹੀ ਉਹ ਗੱਲਾਂ ਕੀਤਾ ਕੁਛ ਨਹੀਂ ਹੁੰਦਾ ਜੀ ਕਹੇ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਕਨੌਰੀ ਬਾਰਡਰ ਹੱਕਾਂ ਦਾ ਚਲੇ ਜਾਣ ਮੈਨੀਆਂ ਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਚਰਨ ਐਮ ਐਲ ਏ ਲੈ ਕੇ ਉਹ ਪੀਓ ਪੀਪੀਓ ਮੋ ਆਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਡੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ 19 ਹਿੰਦੀਆਂ ਉਹਨਾਂ ਦੇ ਖਰੀਦ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹੁਨਾਤਾਂ ਦੇ ਨਾਲ ਪੁੱਟਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ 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 ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਆ ਠੀਕ ਹੈ ਪੰਜਾਬੀ ਬੜੇ ਪੀਸਫੁਲੀਆਂ ਸ਼ਾਂਤਮਈਆ ਬਾਈਬਲ ਕਲਾਂ ਕੋਲੀ ਕਾਂਡ ਹੋਇਆ ਸਭ ਤੋਂ ਵੱਡਾ ਸਿਕਾ ਉਹ ਆਪਣੇ ਰੋਸ ਵੀ ਜ਼ਾਹਿਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਰ ਵਾਲੀ ਸਰਕਾਰ ਤੇ ਹੁੰਦੇ ਆ ਤੋਂ ਬੜੇ-ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੈਟਿਕ ਤਰੀਕਾ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੈ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਪਰਸ਼ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਦੋ ਗੱਲਾਂ ਮੈਂ ਇੰਨੀ ਕਹਿੰਦਾ ਇਹ ਤਾਂ ਐਸਕੇਮ ਦਾ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਮਾਉਣ ਨਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੀ ਤੇ ਡਾਕਟਰ ਮਨਵੋਲ ਸਿੰਘ ਕੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ ਤੋਂ ਜੁਦਾ ਹੋ ਗਿਆ ਔਰ ਉਹਨਾਂ ਨੇ ਆਪਣੇ ਕਾਰਜ ਕਾਲ ਵਿੱਚ ਚਲੋ ਐਜੇ ਮਨੁੱਖ ਕੋਈ ਵੀ ਬੰਦਾ ਇੱਥੋਂ ਜਾਂਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵੀ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਤੋ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰੂਗਾ ਕੇਂਦਰ ਸਰਕਾਰ ਵੱਲੋਂ ਨਵਾਂ ਖਲੜਾ ਹੈ ਮਾਰਕੀਟ ਕਮੇਟੀਆਂ ਨੂੰ ਲੈ ਕੇ ਤੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿੱਦਾਂ ਦੇਖਦੇ ਹੋ ਦੋ ਦੋ ਗੱਲਾਂ ਦੇਖੋ ਉਹ ਖਲੜਾ ਤਿੰਨ ਕਾਲੇ ਕਾਨੂੰਨੀ ਹੈ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਉਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਸੀ ਰੱਦ ਕਰਤਾ ਦੋਵਾਂ ਫਾਰਮਾਂ ਨੇ ਵੀ ਭਗਵਾਨ ਤਮਨ ਸਰਕਾਰ ਵਿਧਾਨ ਸਭਾ ਦਾ اجلاس ਸੱਦੇ ਉਹ ਖਲੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲਾਂ ਰੱਦ ਕਰ ਚੁੱਕਿਆ ਧੰਨਵਾਦ ਜੀ ਮਿਹਰਬਾਨੀ ਕਿੰਨੀਆਂ ਬਿਜ਼ਨਸ ਫੋਰ ਜਿਹੜੀ ਹੈਗੀ ਆ ਕਿਉਂਕਿ ਕੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀ ਹਰੇਲਾ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਆ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਹਦਾਰੇ ਆ ਤਕਰੀਬਨ ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੀਮ ਦੇ ਵਟਸਐਪ ਤੇ ਘਟੋ ਘਟ 15 20 ਸ਼ਾਇਰਾਂ ਤੋਂ ਉਹਨਾਂ ਦੇ ਪ੍ਰੈਸੈਂਟ ਆਏ ਹੋਏ ਆ ਬਹੁਤ ਸਾਰਿਆਂ ਦੇ ਕਿ ਅਸੀਂ ਤੁਹਾਡੇ ਨਾਲ ਠੀਕ ਹੈ ਧੰਨਵਾਦ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਬਿੱਲ ਵਾਲਿਆਂ ਨੇ ਵੀ ਗੱਲ ਕਰਤਾ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕ ਹੈ ਸਾਡੀਆਂ ਲਗਭਗ ਸਾਰੀਆਂ ਛੜਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਆ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋਤੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਪੀ ਲਿਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਪੀ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲਿਆ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ ਮੇਨ ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ ਉੱਥੇ ਜਾਮ ਹੋਊਗਾ ਇੱਕ ਰਹੀਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਕਾ ਐਸ ਸੀ ਸੜਕ ਦੇ ਜੇ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਕਾ ਜੇ ਉਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਕਾ ਖਜਾਲਾ ਅੰਮ੍ਰਿਤਸਰ ਨੂੰ ਹੁੰਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲਪਲਾ ਜਾਵੇ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੇਹ ਜਹਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇਰ ਕਲਾ ਲੱਗੇ ਸੜਕ ਤੇ ਰੇਲ ਵੀ ਜਾਮ ਹੋਊਗੀ ਉਸੇ ਜਾਮ ਕਰਾਂਗੇ ਇਹ ਤੋਂ ਗਾਂ ਜਿਹੜੀ ਰਮਦਾਸ ਵਾਲੀ ਆ ਉਹ ਗੱਗੋਮਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਆ ਉੱਥੇ ਵੀ ਜਾਮ ਹੋਊ ਜਮਿਆਰੀ ਚ ਵੀ ਜਾਮ ਹੋਊ ਅਜਨਾਲਾ ਮੇਨ ਚੌਕ ਜਾਮ ਰਹੂਗਾ ਇਹ ਤੋਂ ਗਾਂ ਆਜੋ ਇੱਧਰ RAM TEER RAM TEER ਤੇ ਵਿੱਚ ਮੇਨ ਜਾਮ ਹੋਊਗਾ ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ ਇਹ ਗੁਰੂ ਕਾ ਬਾਗ ਏਰੀਆ ਚ ਵੀ ਆਪਾਂ ਵਿਸ਼ੋਵਾ ਇੱਕ ਹੈਗਾ ਫਤਿਹਗੜ੍ਹ ਚਨਾਲਾ ਰੋਡ ਉੱਥੇ ਵੀ ਜਾਮ ਲੱਗੂਗਾ ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ अनेका ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਚ ਦੱਸ ਦੂੰਗਾ ਵੀ 30 40 ਸੜਕਾਂ ਤੇ ਜਾਮ ਉੱਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਵਡਾਲਾ ਪਿੰਡ ਆ ਉੱਥੇ ਜਾਮ ਹੋਊਗਾ ਅਰੇ ਤੋਂ ਗਾਹਾਂ ਮਜੀਠਾ ਟੱਪ ਕੇ ਨੰਗਲ ਪਨਵਾ ਉੱਥੇ ਵੀ ਜਾਮ ਹੋਊਗਾ ਉਹ ਉਹ ਤੋ ਮੈਨੂੰ ਲੱਗਦਾ ਇਹਦੋਂ ਕਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਡਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇੱਧਰ ਆ ਰਿਹਾ ਰਸਤਾ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਟ ਦਾਂਗੇ ਤੋ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਘਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਢੱਕਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਕਿਸੇ ਮੁੰਡੇ ਨੂੰ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਕਰਾ ਹੈਗੀ ਆ ਜਾਬਲ ਤਾਂ ਉਧਰ ਵਿਦਿਗਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹਚਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਹਾ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣ ਨੂੰ ਰਹਿੰਦੇ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀ ਕਰਨ ਬਹੁਤ ਜ਼ਿਆਦਾ ਵੇਖੋ ਇੰਨਾ ਕਿਤਾਸਬ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਦਾਰ ਤੇ ਖੇਤੀ ਤੇ ਆਧਾਰ ਤੇ ਆ ਨਾ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਨੂੰ ਬੰਦ ਕਰਨ ਵਾਸਤੇ ਵੀ ਕੋਈ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣ ਗਿਆ ਸਹਿਯੋਗ ਕਰਨ ਗਿਆ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋਸੀ ਕਰ ਰਹੇ ਹਨ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਡੁੱਲ ਜਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨ ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇ ਤਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੇ ਹੀ ਕਿਸਾਨ ਆ ਬਾਦ ਚ ਨਹੀਂ ਨਹੀਂ ਉਹ ਗੱਲਾਂ ਕੀਤਾ ਕੁਝ ਨਹੀਂ ਹੁੰਦਾ ਜੀ ਕਹੇ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਕਨੌਰੀ ਬਾਦਰ ਹੱਕਾਂ ਦਾ ਚਲੇ ਜਾਣ ਮੈ ਨਹੀਂ ਹੰਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਚਰਨ ਐਮ ਐਲ ਏ ਲੈ ਕੇ ਉਹ ਪੀਓ ਪੀ ਐਮ ਪੀਓ ਮੂ ਆਫਿਸ ਬੈਠਣਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਵੀ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਫਲੋ ਉਨੀ ਹਿੰਦੀ ਹੈ ਔਰਤ ਖਰੀਦ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹੜਾਤਾਂ ਦੇ ਨਾਲ ਭੁਗਤਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹ ਰਹੇ ਕੋਈ ਨਹੀਂ ਨਹੀਂ ਮੈਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਹੈ ਠੀਕ ਆ ਪੰਜਾਬੀ ਬੜੇ ਪੀਸਫੁਲ ਆ ਸ਼ਾਂਤਮਈਆ ਬਾਈਬਲ ਕਲਾ ਗੋਲੀ ਕਾਂਡ ਹੋਇਆ ਸਭ ਤੋਂ ਵੱਡਾ ਸਿਕਾ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਤੇ ਹੁੰਦੇ ਆ ਤੋਂ ਬੜੇ-ਬੜੇ ਪ੍ਰੋਟੈਸਟ ਹੋਇਆ ਕੁਝ ਵੀ ਹੋਊ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੈਟਿਕ ਤਰੀਕਾ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦਿਖ ਰਹੀ ਆ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਸਰਕਾਰ ਹੋ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਪਰਸ਼ ਨਹੀਂ ਦਿੱਤਾ ਦੋਵੇਂ ਦੋਵੇਂ ਫਾਰਮਾਂ ਦੋ ਗੱਲਾਂ ਮੈਂ ਇਹ ਨਹੀਂ ਕਹਿੰਦਾ ਇਹ ਤਾਂ ਐਸਕੇਮ ਦੱਸ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਉਣ ਵਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਹੈਗੀ ਤੇ ਡਾਕਟਰ ਮਰਮੋਲ ਸਿੰਘ ਕੱਲ ਜਿਹੜੇ ਚਲੇ ਗਏ ਨੇ ਹਾਂ ਦੇਖੋ ਸਾਡੇ ਤੋਂ ਜੁਦਾ ਹੋ ਗਿਆ ਔਰ ਉਹਨਾਂ ਨੇ ਆਪਣੇ ਕਾਰਜਕਾਲ ਵਿੱਚ ਚਲੋ ਐਜੇ ਮਨੁੱਖ ਕੋਈ ਵੀ ਬੰਦਾ ਇੱਥੋਂ ਜਾਂਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵੀ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰੂਗਾ ਕੇਂਦਰ ਸਰਕਾਰ ਵੱਲੋਂ ਨਵਾਂ ਖੱੜਾ ਹੈ ਮਾਰਕੀਟ ਕਮੇਟੀਆਂ ਨੂੰ ਲੈ ਕੇ ਜੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿੱਦਾਂ ਦੇਖਦੇ ਹੋ ਦੋ ਦੋ ਗੱਲਾਂ ਦੇਖੋ ਉਹ ਖੱੜਾ ਤਿੰਨ ਕਾਲੇ ਕਾਨੂੰਨੀ ਹੈ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਉਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟ੍ਰੈਕਟ ਫਾਰਮਿੰਗ ਲੈ ਕੇ ਉਹਨਾਂ ਅਸੀਂ ਰੱਦ ਕਰਤਾ ਦੋਵੇਂ ਫਾਰਮਾਂ ਨੇ ਵੀ ਭਗਵੰਤਮਾਨ ਸਰਕਾਰ ਵਿਧਾਨ ਸਭਾ ਦਾ اجلاس ਸਦ ਦੇ ਉਹ ਖੱੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲਾਂ ਰੱਦ ਕਰ ਚੁੱਕਿਆ ਧੰਨਵਾਦ ਜੀ ਮਿਹਰਬਾਨੀ ਕਿੰਨੀਆਂ ਬਿਜ਼ਨਸ ਕੋਰ ਜਿਹੜੀਆਂ ਹੈਗੀਆਂ ਕਿਉਂਕਿ ਗੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀ ਹਰੇਲਾਂ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਹਦਾਰੇ ਆ ਤਕਰੀਬਨ ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੇਮ ਤੇ ਵਟਸਐਪ ਤੇ ਘਟੋ ਘਟ 15 20 ਸ਼ਹਿਰਾਂ ਤੋਂ ਉਹਨਾਂ ਦੇ ਪ੍ਰੈਜ਼ੀਡੈਂਟ ਆਏ ਹੋਏ ਆ ਬਹੁਤ ਸਾਰਿਆਂ ਦੇ ਕਿ ਅਸੀਂ ਤੁਹਾਡੇ ਨਾਲ ਠੀਕ ਹੈ ਧੰਨਵਾਦ ਪੂਰੀ ਸੜਕਾਂ ਦੀ ਆਵਾਜਾਈ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ 3 ਵਿਲਰਾ ਵਾਲਿਆਂ ਨੇ ਵੀ ਗੱਲ ਕਰਤਾ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਭੁਮਕ ਹੈ ਸਾਡੀਆਂ ਲਗਭਗ ਸਾਰੀਆਂ ਛੜਕਾ ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ ਅਸੀਂ ਤੁਹਾਡੇ ਨਾਲ ਆ ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ ਦੋਤਿਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ ਕਿਸਾਨਾਂ ਨੂੰ ਪੀ ਲਿਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਨ ਨੂੰ ਸ਼ਾਮ ਨੂੰ ਲਾਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ ਪੀ ਲਿਆ ਸਾਡੀ ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ ਤੁਸੀਂ ਮੇਨ ਰੋਡ ਦੇਖੋ ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਮੰਦਰ ਹੋਊਗਾ ਉੱਥੇ ਜਾਮ ਹੋਊਗਾ ਇੱਕ ਰਈਏ ਤੋਂ ਅਗਲੇ ਬੰਨੇ ਨਰਿੰਜਨਪੁਰਾ ਪਿੰਡਾ ਉੱਥੇ ਜਾਮ ਹੋਊਗਾ ਇੱਕ ਟੋਲ ਪਲਾਜ਼ਾ ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲਡਨ ਗੇਟ ਤੇ ਜਾਮ ਹੋਊਗਾ ਇਹ ਤੋਂ ਗਾ ਐਸਟੀ ਸੜਕ ਦੇ ਜੇ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾਜ਼ਾ ਛੱਡਣ ਆ ਉੱਥੇ ਜਾਮ ਹੋਊਗਾ ਸਾਡਾ ਇਹ ਤੋਂ ਗਾ ਜੇ ਉਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ ਇਹ ਤੋਂ ਗਾ ਖਜ਼ਾਲਾ ਅੰਮ੍ਰਿਤਸਰ ਨੂੰ ਉਮਦਾ ਉੱਥੇ ਜਾਮ ਲੱਗੂਗਾ ਸਾਡੇ ਵੱਲੋਂ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਥੂ ਨੰਗਲ ਟੋਲਪਲਾ ਜਾਵੋ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ ਔਰ ਜਿਹੜੀ ਜੰਮੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗਾ ਆਪਣਾ ਲਈ ਜਾਂਗੀਰ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲੈਣ ਆ ਉੱਥੇ ਪਿੰਡ ਪੰਦੇੜ ਕਲਾ ਲਾ ਕੇ ਸੜਕ ਤੇ ਰੇਲ ਵੀ ਜਾਮ ਹੋਗੀ ਉਸੇ ਜਾਮ ਕਰਾਂਗੇ ਇਹ ਤੋਂ ਬਾਅਦ ਜਿਹੜੀ ਰਮਦਾਸ ਵਾਲੀ ਆ ਕਾ ਗੋਮਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡ ਆ ਉਹ ਜਿਹੜੀ ਮੇਨ ਰੂਟ ਹੈ ਉੱਥੇ ਵੀ ਜਾਮ ਹੋਊ ਚਮਿਆਰੀ ਚ ਵੀ ਜਾਮ ਹੋਊ ਅਜਨਾਲਾ ਮੇਨ ਚੌਕ ਜਾਮ ਰਹੂਗਾ ਇਹ ਤੋਂ ਗਾਂ ਆ ਜੋ ਇੱਧਰ RAMTEER RAMTEER ਤੇ ਵਿੱਚ ਮੇਨ ਜਾਮ ਹੋਊਗਾ ਇਹ ਤੋਂ ਗਾਂ ਲਗਭਗ ਇੱਥੇ ਹੋ ਗਿਆ ਇਹ ਗੁਰੂਕਾ ਬਾਗ ਏਰੀਆ ਚ ਵੀ ਆਪਾਂ ਬਸ਼ੋਵਾ ਇੱਕ ਹੈਗਾ ਫਟੇਗੜ ਚ ਨਾਲਾ ਰੋਡ ਉੱਥੇ ਵੀ ਜਾਮ ਲੱਗੂਗਾ ਇਧਰਲੇ ਪਾਸੇ ਜਿਹੜੀ ਤਰਨਤਾਰ ਨੂੰ ਮੇਨ ਰੂਟ ਜਾ ਰਹੀ ਹੈ ਬੰਡਾਲਾ ਪਿੰਡ ਲਾ ਕੇ ਉੱਥੇ ਜਾਮ ਹੋਗਾ ਇਧਰ ਅੰਮ੍ਰਿਤਸਰ ਤੋਂ ਤਰਨਤਾਰ ਜਾ ਰਹੇ ਆ ਜੱਬਾ ਪਿੰਡ ਲੱਗੇ ਜਾਮ ਹੋਊਗਾ ਇਧਰੋਂ ਚਭਾਲ ਰੋਡ ਤੇ ਵੀ ਜਾਮ ਹੋਊਗਾ ਤਾਂ ਲਗਭਗ ਮੈਂ ਨੇਕਾ ਕਹਿ ਲਓ ਵੀ ਮੈਂ ਗਿਣ ਕੇ ਬਾਅਦ ਚ ਦੱਸ ਦਊਗਾ ਵੀ 30 40 ਸੜਕਾਂ ਤੇ ਜਾਮ ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਵਟਾਲ ਪੋਮਾ ਬਡਾਲਾ ਪਿੰਡ ਉਥੇ ਜਾਮ ਹੋਊਗਾ ਔਰ ਇਹਦੋਂ ਕਾਹਾਂ ਮਜੀਠਾ ਟੱਪ ਕੇ ਨੰਗਲ ਪਨਵਾ ਉਥੇ ਵੀ ਜਾਮ ਹੋਊਗਾ ਉਹ ਉਹ ਤੋਂ ਮੈਨੂੰ ਲੱਗਦਾ ਇਹਦੋਂ ਕਾਹ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਡਰ ਹਰਿਆਣਾ ਕੱਟਿਆ ਜਾਊ ਉਧਰਲੇ ਪਾਸੇ ਪੰਚਕੂਲਾ ਕੱਟਾਂਗੇ ਇਧਰ ਆ ਰਿਹਾ ਰਸਤਾ ਇਧਰੋਂ ਕੱਟ ਦਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੱਟ ਦਾਂਗੇ ਤਾਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜੀ ਹਾਂ ਜੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ ਇਹ ਤੋਂ ਕਹਾ ਜਿਹੜਾ ਕੋ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਡਕਾਂਗੇ ਜਿਹੜੇ 에ਅਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਾ ਹੈ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਵਗੈਰਾ ਹੈਗੀ ਆ ਜਾਬਲ ਤਾਂ ਉਧਰ ਵਿਦਿਕਦਾਰੇ ਬੰਦ ਹੈਗੇ ਆ ਫਿਰ ਵੀ ਜੇ ਹੋਊਗੀ ਉਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਚਾਓ ਠੀਕ ਹੈ ਜੀ ਇਹ ਇਹ ਦੂਸਰੀ ਬੇਨਤੀ ਅੱਜ ਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡ ਦੇ ਵਿੱਚ ਸ਼ਾਮਲ ਹੋਣ ਉਦੋਂ ਕਹਾ ਜਿਹੜੇ ਆਪਣੇ ਗਾਇਕ ਹੈ ਲੋਕ ਗਾਇਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰਨ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ ਇਹ ਤੋਂ ਕਾਹਡੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅੱਡ-ਅੱਡ ਨੇ ਨਾਂ ਲੈਣ ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਅਰ ਮੋਦੀਸ ਕਰਨ ਬਹੁਤ ਜ਼ਿਆਦਾ ਦੇਖੋ ਇੰਨਾ ਕੁ ਦਾ ਆਸਬ ਨਹੀਂ ਹੈਗੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਕਿ ਹਮਲਾ ਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ ਜੇ ਇਹੇ ਮਾਰੇਗੇ ਖੇਤੀਦਾਰ ਤੇ ਖੇਤੀ ਤੇ ਆਧਾਰ ਤੇ ਹਨ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ ਤਾਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਬੰਦ ਕਰਨ ਵਾਸਤੇ ਵੀ ਕੋਈ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਕੁੱਟਣਗੇ ਸਹਿਯੋਗ ਕਰਨਗੀਆਂ ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਲਗਭਗ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਆਂ ਬੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ੍ਹ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਨੂੰ ਲਿਜਾਉਣਾ ਚਾਹੁੰਦੇ ਨੇ ਅਦਾਲਤਾਂ ਤੇ ਮੋੜੇ ਤੇ ਰੱਖ ਕੇ ਜੋ ਉਹਨਾਂ ਦੇ ਮਨ 'ਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਘੱਟ ਨਹੀਂ ਗਈ ਤੇ ਕੇਂਦਰ ਪੰਜਾਬ ਕੋ ਘੱਟ ਨਹੀਂ ਗਿਆ ਸਾਰੀਆਂ ਸਰਕਾਰਾਂ ਉੱਤੇਦਾਰ ਹਮੇਸ਼ਾ ਕਹਿੰਦੇ ਵੀ ਆਪਾਂ ਪਹਿਲੇ ਹੀ ਕਿਸਾਨ ਆ ਬਾਅਦ ਚ ਨਹੀਂ ਨਹੀਂ ਉਹ ਗੱਲਾਂ ਕੀਤਾ ਕੁਝ ਨਹੀਂ ਹੁੰਦਾ ਜੀ ਕਹੇ ਲੋ ਕਿਸਾਨ ਆ ਜਿਹੜੇ ਇੱਧਰ ਭੱਜਦੇ ਆ ਚਲੋ ਖਨੋਰੀ ਬਾਦਰ ਹੱਕ ਤਾਂ ਉਹਨਾਂ ਦਾ ਚਲੇ ਜਾਣ ਮੈ ਨਹੀਂ ਆਂਦਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਚਰਨ ਐਮ ਐਲ ਏ ਲੈ ਕੇ ਉਹ ਪੀਓ ਪੀਪੀਓ ਮੂ ਆਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਤੇ ਦਬਾਅ ਪਾਉਣ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਕਿ ਢੱਲੇਵਾਲ ਸਾਹਿਬ ਦੇ ਜੇ ਮਾਰਕ ਮਾਰ ਲਓ ਉਨੀ ਹੀ ਹਿੰਦੀ ਹੈ ਉਹਨਾਂ ਦੇ ਸਰੀਰ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹੁਣਾਤਾਂ ਦੇ ਨਾਲ ਭੁੱਖਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੋਈ ਨਹੀਂ ਨਹੀਂ ਮੈਂ ਉਹਨਾਂ ਨੂੰ ਨਹੀਂ ਕਰਨਾ ਚਾਹੁੰਦਾ